ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਸੂਬਾ ਸਹਿ ਪ੍ਰਧਾਨ ਰਵਿੰਦਰ ਹੰਸ, ਜਿਨ੍ਹਾਂ ਨੂੰ ਪਿਛਲੇ ਦਿਨੀ ਪੰਜਾਬ ਸਰਕਾਰ ਵਿੱਚ Director S C Land Finance Corporation ਵਜੋਂ ਨਿਯੁਕਤ ਕੀਤਾ ਗਿਆ ਸੀ, ਉਹਨਾਂ ਵੱਲੋਂ ਪਰਮਾਤਮਾ ਦਾ ਸ਼ੁਕਰਾਨਾ ਕਰਨ ਲਈ ਇੱਕ ਜੂਨ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਦੁਰਗਿਆਣਾ ਮੰਦਿਰ ਅਤੇ ਭਗਵਾਨ ਵਾਲਮੀਕੀ ਤੀਰਥ ਰਾਮ ਤੀਰਥ ਵਿਖੇ ਨਤਮਸਤਕ ਹੋ ਕੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਗਿਆ। ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਜ਼ਿਲ੍ਹਾ ਜਨਰਲ ਸਕੱਤਰ ਅੰਮ੍ਰਿਤਸਰ ਸ਼ਹਿਰੀ ਅਤੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਟਰਸਟੀ ਮੁਖਵਿੰਦਰ ਸਿੰਘ ਵਿਰਦੀ, ਸਨੀ ਪਹਿਲਵਾਨ, ਚਾਂਦ ਪੱਟੀ, ਵਿਸ਼ਾਲ ਮੱਟੂ, ਰਸ਼ਪਾਲ ਅਮਰਕੋਟ, ਮਨਜੀਤ ਸਿੰਘ, ਅਰਵਿੰਦਰ ਪਹਿਲਵਾਨ ਅਤੇ ਸਾਥੀਆਂ ਸਮੇਤ ਨਤਮਸਤਕ ਹੋ ਕੇ ਪਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਉਸ ਤੋਂ ਬਾਅਦ ਵਾਲਮੀਕੀ ਤੀਰਥ ਵਿਖੇ ਪਹੁੰਚਣ ਤੇ ਪ੍ਰਧਾਨ ਵਾਲਮੀਕੀ ਤੀਰਥ ਲੰਗਰ ਕਮੇਟੀ ਵੱਲੋਂ ਕਮਲ ਨਾਹਰ ਨੇ ਆਪਣੇ ਸਾਥੀਆਂ ਸਮੇਤ ਉਹਨਾਂ ਦਾ ਸਵਾਗਤ ਕੀਤਾ।
ਮੇਰੇ ਮਿੱਤਰ ਨੇ ਜੀ ਹੰਸ ਜੀ, ਰਵਿੰਦਰ ਹੰਸ ਜੀ, ਪੁਰਾਣੇ ਮਿੱਤਰ ਨੇ, ਭਰਾਵਾਂ ਵਰਗਾ ਸਾਡਾ ਰਿਲੇਸ਼ਨ ਹੈ। ਤੇ ਸੋ ਇਹਨਾਂ ਨੂੰ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜਾ ਇਹਨਾਂ ਨੂੰ ਜ਼ਿੰਮੇਵਾਰੀ ਡਾਇਰੈਕਟਰ ਦੀ ਦਿੱਤੀ ਐਸ ਸੀ ਬੀ ਸੀ ਜਿਹੜੇ ਇਹ ਕਾਰਪੋਰੇਸ਼ਨ ਦੀ, ਔਰ ਗੁਰੂ ਮਹਾਰਾਜ ਦਾ, ਗੁਰੂ ਰਾਮਦਾਸ ਦੇ ਚਰਨਾਂ 'ਚ ਸ਼ੁਕਰਾਨਾ ਕਰਨ ਆਏ ਨੇ।
ਅ, ਪਾਰ- ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਵੀ ਅਰਦਾਸ ਕੀਤੀ ਹੈ ਔਰ ਜਿੱਦਾਂ ਵੀ ਸਾਡੇ ਮੇਰੇ ਮਹਿਕਮੇ ਦੇ ਅੰਦਰ ਜੋ ਜੋ ਲੋਕਾਂ ਨੂੰ ਦੇਣ ਵਾਲਾ ਹੈ ਸਾਡੇ ਡਿਪਾਰਟਮੈਂਟ ਚੋਂ, ਤਾਂ ਉਹ ਵੀ ਮੈਂ ਗੁਰੂ ਰਾਮਦਾਸ ਮਹਾਰਾਜ ਦਾ ਓਟ ਆਸਰਾ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ 'ਚ ਪੂਰਾ ਦੇਣ ਦਾ ਉਪਰਾਲਾ ਕਰਾਂਗਾ।